ਸਤਿਨਾਮ waheguru ਸਾਹਿਬ ਜੀਓ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੈ ਜਿਨ ਮੰਤਾ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੈ ਜਨ ਮੰਤਾ। ਤਾ ਕੀ ਕਿਛ ਕਹਿਨ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮ। ਰਹਾਉ। ਅਵਗਤ ਸਿਉ ਮਾਨਿ ਮਨ, ਗੁਰਮੁਖ ਤਤ ਗਿਆਨ। ਪੇਖਤ ਸਗਲ ਧਿਆਨ, ਤਜਿਓ ਮਨ ਤੇ ਅਭਿਮਾਨ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੈ ਜਿਨ ਮੰਤਾ। ਤਾ ਕੀ ਕਿਛ ਕਹਿਨ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮਾ। ਰਹਾਉ। ਅਵਗਤ ਸਿਉ ਮਾਨਿ ਮਨ, ਗੁਰਮੁਖ ਤਤ ਗਿਆਨ। ਪੇਖਤ ਸਗਲ ਧਿਆਨ, ਤਜਿਓ ਮਨ ਤੇ ਅਭਿਮਾਨ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੈ ਜਿਨ ਮੰਤਾ। ਤਾ ਕੀ ਕਿਛ ਕਹਿਨ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮੋ। ਰਹਾਉ। ਅਵਗਤ ਸਿਉ ਮਨ ਅਮਾਨਾ, ਗੁਰਮੁਖ ਤਤ ਗਿਆਨਾ। ਪੇਖਤ ਸਗਲ ਧਿਆਨਾ, ਤਜਿਓ ਮਨ ਤੇ ਅਭਿਮਾਨਾ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾ ਕੀ ਕਿਛ ਕਹਿਨ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮੋ। ਰਹਾਉ। ਅਵਗਤ ਸਿਉ ਮਨ ਅਮਾਨਾ, ਗੁਰਮੁਖ ਤਤ ਗਿਆਨਾ। ਪੇਖਤ ਸਗਲ ਧਿਆਨਾ, ਤਜਿਓ ਮਨ ਤੇ ਅਭਿਮਾਨਾ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾ ਕੀ ਕਿਛ ਕਹਿਣ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮੋ। ਰਹਾਉ। ਅਵਗਤ ਸਿਉ ਮਨ ਅਮਾਨਾ, ਗੁਰਮੁਖ ਤਤ ਗਿਆਨਾ। ਪੇਖਤ ਸਗਲ ਧਿਆਨਾ, ਤਜਿਓ ਮਨ ਤੇ ਅਭਿਮਾਨਾ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾ ਕੀ ਕਿਛ ਕਹਿਣ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮ। ਰਹਾਉ। ਅਵਗਤ ਸਿਉ ਮਾਨਿ ਮਾਨਾ, ਗੁਰਮੁਖ ਤਤ ਗਿਆਨਾ। ਪੇਖਤ ਸਗਲ ਧਿਆਨਾ, ਤਜਿਓ ਮਨ ਤੇ ਅਭਿਮਾਨਾ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾ ਕੀ ਕਿਛ ਕਹਿਣ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮ। ਰਹਾਉ। ਅਵਗਤ ਸਿਉ ਮਾਨਿ ਮਾਨਾ, ਗੁਰਮੁਖ ਤਤ ਗਿਆਨਾ। ਪੇਖਤ ਸਗਲ ਧਿਆਨਾ, ਤਜਿਓ ਮਨ ਤੇ ਅਭਿਮਾਨਾ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾ ਕੀ ਕਿਛ ਕਹਿਣ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮ। ਰਹਾਉ। ਅਵਗਤ ਸਿਉ ਮਾਨਿ ਮਾਨਾ, ਗੁਰਮੁਖ ਤਤ ਗਿਆਨਾ। ਪੇਖਤ ਸਗਲ ਧਿਆਨਾ, ਤਜਿਓ ਮਨ ਤੇ ਅਭਿਮਾਨਾ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾ ਕੀ ਕਿਛ ਕਹਿਨ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮੋ। ਰਹਾਉ। ਅਵਗਤ ਸਿਉ ਮਨ ਅਮਾਨਾ, ਗੁਰਮੁਖ ਤਤ ਗਿਆਨਾ। ਪੇਖਤ ਸਗਲ ਧਿਆਨਾ, ਤਜਿਓ ਮਨ ਤੇ ਅਭਿਮਾਨਾ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾ ਕੀ ਕਿਛ ਕਹਿਣ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮੋ। ਰਹਾਉ। ਅਵਗਤ ਸਿਉ ਮਨ ਅਮਾਨਾ, ਗੁਰਮੁਖ ਤਤ ਗਿਆਨਾ। ਪੇਖਤ ਸਗਲ ਧਿਆਨਾ, ਤਜਿਓ ਮਨ ਤੇ ਅਭਿਮਾਨਾ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾ ਕੀ ਕਿਛ ਕਹਿਣ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮੋ। ਰਹਾਉ। ਅਵਗਤ ਸਿਉ ਮਨ ਅਮਾਨਾ, ਗੁਰਮੁਖ ਤਤ ਗਿਆਨਾ। ਪੇਖਤ ਸਗਲ ਧਿਆਨਾ, ਤਜਿਓ ਮਨ ਤੇ ਅਭਿਮਾਨਾ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾਂ ਕੀ ਕਿਛ ਕਹਿਨ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮੋ। ਰਹਾਉ। ਅਵਗਤ ਸਿਉ ਮਨ ਅਮਨ, ਗੁਰਮੁਖ ਤਤ ਗਿਆਨਾ। ਪੇਖਤ ਸਗਲ ਧਿਆਨਾ, ਤਜਿਓ ਮਨ ਤੇ ਅਭਿਮਾਨਾ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾਂ ਕੀ ਕਿਛ ਕਹਿਣ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮੋ। ਰਹਾਉ। ਅਵਗਤ ਸਿਉ ਮਨ ਅਮਨ, ਗੁਰਮੁਖ ਤਤ ਗਿਆਨਾ। ਪੇਖਤ ਸਗਲ ਧਿਆਨਾ, ਤਜਿਓ ਮਨ ਤੇ ਅਭਿਮਾਨਾ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਨ ਮੰਤਾ। ਤਾ ਕੀ ਕਿਛ ਕਹਿਨ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮੋ। ਰਹਾਉ। ਅਵਗਤ ਸਿਉ ਮਨ ਅਮਾਨਾ, ਗੁਰਮੁਖ ਤਤ ਗਿਆਨਾ। ਪੇਖਤ ਸਗਲ ਧਿਆਨਾ, ਤਜਿਓ ਮਨ ਤੇ ਅਭਿਮਾਨਾ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਨ ਮੰਤਾ। ਤਾ ਕੀ ਕਿਛ ਕਹਿਨ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮੋ। ਰਹਾਉ। ਅਵਗਤ ਸਿਉ ਮਨ ਅਮਾਨਾ, ਗੁਰਮੁਖ ਤਤ ਗਿਆਨਾ। ਪੇਖਤ ਸਗਲ ਧਿਆਨਾ, ਤਜਿਓ ਮਨ ਤੇ ਅਭਿਮਾਨਾ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਨ ਮੰਤਾ। ਤਾ ਕੀ ਕਿਛ ਕਹਿਨ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੁਲਾ ਨਾਮ ਰਹਾਉ। ਅਵਗਤ ਸਿਉ ਮਾਨਿ ਮਨ, ਗੁਰਮੁਖ ਤਤ ਗਿਆਨ। ਪੇਖਤ ਸਗਲ ਧਿਆਨ, ਤਜਿਓ ਮਨ ਤੇ ਅਭਿਮਾਨ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾ ਕੀ ਕਿਛ ਕਹਿਣ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮ ਰਹਾਉ। ਅਵਗਤ ਸਿਉ ਮਾਨਿ ਮਨ, ਗੁਰਮੁਖ ਤਤ ਗਿਆਨ। ਪੇਖਤ ਸਗਲ ਧਿਆਨ, ਤਜਿਓ ਮਨ ਤੇ ਅਭਿਮਾਨ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾ ਕੀ ਕਿਛ ਕਹਿਣ ਨ ਜਾਈ, ਜਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮ ਰਹਾਉ। ਅਵਗਤ ਸਿਉ ਮਾਨਿ ਮਨ, ਗੁਰਮੁਖ ਤਤ ਗਿਆਨ। ਪੇਖਤ ਸਗਲ ਧਿਆਨ, ਤਜਿਓ ਮਨ ਤੇ ਅਭਿਮਾਨ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਈ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।